ਬਿੱਟੂ ਦੀ ਸਲਾਹ ਨਾ ਬਦਲਣਾ। ਬਿੱਟੂ ਦੀ ਸਲਾਹ ਦੀ ਜ਼ਰੂਰਤ ਹੈ? ਬਿੱਟੂ ਆਪਣੀ ਸਲਾਹ ਆਪਣੇ ਕੋਲ ਰੱਖੇ। ਇਹਨਾਂ ਇਲੈਕਸ਼ਨ ਲੜੀ, ਮੈਂ ਜਿਮਨੀ ਇਲੈਕਸ਼ਨ ਲੈ ਕੇ ਰਿਹਾ, ਡਿਪਟੀ ਸੀਐਮ ਨੂੰ ਹਰਾ ਕੇ ਆਇਆ। ਉਹ ਤਾਂ ਸਾਰੇ ਪ੍ਰਤਾਪ ਬਾਜਵਾ ਨਹੀਂ ਉੱਥੇ ਹੀ ਸੀਗੇ, ਗੁਰਦਾਸਪੁਰ ਹੀ ਸੀਗੇ। ਅ, ਜਿਤਾ ਲੈਂਦਾ ਡਿਪਟੀ ਸੀਐਮ ਮਿਨਿਸਟਰ ਨੂੰ।
ਕੀ ਲੱਗਦਾ, ਮੀਟਿੰਗ ਦੇ ਵਿੱਚ ਕੀ ਰਹਿਣ ਵਾਲਾ ਜੀ ਅੱਜ?
ਮੀਟਿੰਗ ਤੋਂ ਬਾਅਦ ਦੱਸਨੇ ਆ ਕੀ ਰਹਿਣ ਵਾਲਾ ਜੀ, ਇਹ ਤਾਂ ਮੀਟਿੰਗ ਤੋਂ ਬਾਅਦ ਚ ਹੀ ਪਤਾ।
सर, कुछ क्या एजेंडा होगा, कुछ बताया गया है सर?
ਮੈਨੂੰ ਕੋਈ ਏਜੰਡਾ ਨਹੀਂ ਜੀ। ਮੈਂ ਤੁਹਾਨੂੰ ਸਾਰਾ ਕੁਝ ਦੱਸ ਕੇ ਜਾਵਾਂਗਾ।
हाँ जी।
ਥੋੜਾ ਜਿਹਾ ਇੰਤਜ਼ਾਰ ਕਰੋ।
सर, लेकिन इस तरह की बात
ਤੇ ਸਾਰਾ ਕੁਝ ਦੱਸ ਕੇ ਜਾਵਾਂਗਾ।
ਚੁਰਾਨਵੇਂ ਐਮਐਲਏ ਆ, ਕਾਹਦਾ ਖਤਰਾ?
बाजवा कह रहे हैं एकनाथ शिंदे मॉडल पंजाब में लागू हो रहा है।
ਜਿਹੜਾ ਬਾਜਵਾ ਕਹਿੰਦਾ, ਉਹਨੂੰ ਕਹਿਣਾ ਤੇਰੇ ਹਲਕੇ ਚੋਂ ਡਿਪਟੀ ਸੀਐਮ ਨੂੰ ਹਰਾ ਕੇ ਆਇਆ ਮੈਂ, ਠੀਕ ਹੈ? ਉਦੋਂ ਬਾਜਵਾ ਕਿੱਥੇ ਗਿਆ ਸੀ?
दिल्ली
ਤੱਥ ਉਹਨਾਂ ਨੂੰ ਪੁੱਛੋ।
सर, कह रहे दिल्ली में दिल्ली में जो सर, दिल्ली
पड़ रहा है।
ਕੋਈ ਪੰਜਾਬ ਦੇ ਅਸਰ ਨਹੀਂ, ਚੁਰਾਨਵੇਂ ਐਮਐਲਏ ਆ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ।
बिट्टू बोलते हैं कि मुख्यमंत्री बदले जाएंगे, बहुत से मुख्यमंत्री बदले जाएंगे।
ਬਿੱਟੂ ਦੀ ਸਲਾਹ ਨਾ ਬਦਲਣਾ। ਬਿੱਟੂ ਦੀ ਸਲਾਹ ਦੀ ਜ਼ਰੂਰਤ ਹੈ? ਬਿੱਟੂ ਆਪਣੀ ਸਲਾਹ ਆਪਣੇ ਕੋਲ ਰੱਖੇ।
कह रहे हैं मान शाह के टच में है।
ਕੌਣ?
मान मान मान।
ਇਹ ਮਾਨ ਸਾਹਿਬ ਦੱਸ ਸਕਦਾ, ਮੈਂ ਕੀ ਦੱਸ ਸਕਦਾ?
अच्छा।
ਹਾਂ।
कोई खबर है कि
सर, नाराजगी भी चल रही है, एमएलए कह रहे हैं।
ਕੋਈ ਨਾਰਾਜ਼ਗੀ ਨਹੀਂ। ਗਾੜੀ ਲੈ ਲਓ ਪਿੱਛੇ। ਅਰਵਿੰਦ ਕੇਜਰੀਵਾਲ ਸਾਡੇ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਦੇ
सर, ये भी कह रहे हैं, दिल्ली में जो नतीजे आए हैं, किसी तरह का सपोर्ट नहीं मिला पंजाब से, ये भी बात आ रही है सामने।
ਕਿਉਂ ਨਹੀਂ ਸਪੋਰਟ ਮਿਲਾ? ਦਿੱਲੀ ਦੇ ਲੋਕਾਂ ਨੇ ਕਿੰਨੇ ਬਾਈ ਸੀਟਾਂ ਦਿੱਤੀਆਂ, ਕਿੰਨੀਆਂ ਸੀਟਾਂ ਜਿਹੜੀਆਂ ਦੋ ਦੋ ਚਾਰ ਚਾਰ ਸੌ ਸੇ ਹਰੀਆਂ ਨੇ। ਆ ਦਿੱਲੀ 'ਚ ਜੋ ਇਲੈਕਸ਼ਨ ਹੋਈ ਆ, ਇਹ ਇਲੈਕਸ਼ਨ ਥੋੜੀ ਹੋਈ ਆ, ਗੁੰਡਾਗਰਦੀ ਹੋਈ ਆ। ਫੇਅਰ ਐਂਡ ਫਾਇਰ ਥੋੜੀ ਇਲੈਕਸ਼ਨ ਹੋਈ ਆ। ਜਿਸ ਤਰੀਕੇ ਨਾਲ ਦਿੱਲੀ ਤੇ ਕਬਜ਼ਾ ਕੀਤਾ, ਉਹ ਸਾਰਿਆਂ ਨੂੰ ਪਤਾ।
किसने इल्जाम
पंजाब में मिड टर्म पोल की इस तरह की
ਮੀਟਿੰਗ ਦਾ ਏਜੰਡਾ ਮੈਂ ਮੀਟਿੰਗ ਤੋਂ ਬਾਅਦ ਤੁਹਾਨੂੰ ਦੱਸਾਂਗਾ ਕੀ ਏਜੰਡਾ ਹੈ।